ਮਾਰਚ ਤੇ ਇੱਕ ਮਈ ਹੋ ਚੁੱਕੀ ਆ, ਸੌਰੀ, ਤੇ ਆਏ ਆ ਤੂੜੀ ਦੀ ਬੋਲੀ ਤੇ। ਤੇ ਪਹਿਲੀ ਟਰਾਲੀ ਦੀ ਜਿਹੜੀ ਬੋਲੀ ਤੁਹਾਨੂੰ ਦਿਖਾਵਾਂਗੇ। ਟਾਈਮ ਆ ਜਿਹੜਾ ਸਵੇਰ ਦੇ ਸੱਤ ਵੱਜ ਗਏ।
ਹੈਂ, ਦੋ ਸੌ ਵੀਹ ਰੁਪਏ ਹੈ, ਪੱਚੀ, ਢਾਈ ਸੌ, ਢਾਈ ਸੌ, ਢਾਈ ਸੌ, ਸੱਠ, ਪੈਂਹਠ, ਸੱਤਰ, ਅੱਸੀ, ਨੱਬੇ, ਤਿੰਨ ਸੌ। ਤੇਰੇ ਹੀ ਆ ਤਿੰਨ ਸੌ ਰੁਪਿਆ। ਬੋਲਣਾ ਬਾਈ ਨੇ ਤਿੰਨ ਸੌ ਰੁਪਏ ਬਾਈ। ਪੰਜਾਹ ਰੁਪਏ ਦੇ
ਲਓ ਵੀ ਪਹਿਲੀ ਟਰਾਲੀ ਲੱਗੀ ਆ ਤਿੰਨ ਸੌ ਰੁਪਈਆ ਤੇ ਤਰੀਕ ਆ ਬਈ ਜਿਹੜੀ ਅੱਜ ਇੱਕ ਮਈ ਹੋ ਗਈ ਆ ਤੇ ਸਵੇਰ ਦੇ ਸੱਤ ਵੱਜ ਚੁੱਕੇ ਆ ਤੇ ਕੋਟਕਪੂਰਾ ਮੰਡੀ ਦੇ ਵਿੱਚ ਆਪਾਂ ਆਏ ਆ।
ਬੋਲੋ,
ਕੋਈ ਨਹੀਂ, ਲਾ ਬੋਲੀ ਤਾਂ ਲਾ ਦੂੰ।
ਇੱਥੇ ਲਾਉਣੀ ਕੰਡੇ ਕੋਲੇ।
ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ।
ਬੋਲੋ ਜੀ ਬੋਲੋ। ਢਾਈ ਸੌ, ਪਚਵੰਜਾ, ਹਾਂ ਬਈ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਹਾਂ ਬਈ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨੇ।
ਪਚਵੰਜਾ,
ਤਿੰਨ ਸੌ ਰੁਪਏ ਬਾਈ ਜੀ। ਆ ਲੈ ਬਾਈ ਪਰ
ਲਓ ਵੀ ਦੂਜੀ ਟਰਾਲੀ ਵੀ ਜਿਹੜੀ ਤਿੰਨ ਸੌ ਰੁਪਈਏ ਦੀ ਲੱਗੀ ਆ ਤੇ ਬਾਕੀ ਜਿਹੜੀਆਂ ਤਿੰਨ ਟਰਾਲੀਆਂ ਮਗਰ ਹੋਰ ਰਹਿ ਗਈਆਂ।
ਤਿੰਨ ਸੌ ਪੰਜ ਨਹੀਂ ਹੋਈ ਆ।
ਤਿੰਨ ਸੌ ਇਹ ਹੋਈ, ਤਿੰਨ ਸੌ ਉਹ ਹੋਈ ਹੈ। ਲੱਗ ਜਾ ਮੂਲੀ ਉਸਤਾਦ।
ਬੋਲੋ ਜੀ,
ਆ ਇੱਥੋਂ ਫਿਰ ਲਾ ਕੇ ਲਿਆਈ।
ਉਹ ਰੋਡ ਕਰਾਵਾਂਗੇ ਉਹਦਾ ਕਟਾਰੀਆ ਨੌ ਵਜੇ।
ਬੋਲੋ ਬੋਲੋ। ਢਾਈ ਸੌ, ਢਾਈ ਸੌ, ਢਾਈ ਸੌ,
ਪਚਵੰਜਾ,
ਚੁੰਜਾ, ਸੱਠ ਹੋ ਗਏ।
ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਤੇ ਯਾਦ ਕੀਤਾ।
ਚਾਚਾ ਭਤੀਜਾ ਇਕੱਠੇ। ਸੱਠ,
ਪੈਂਹਠ,
ਪੈਂਹਠ,
ਸੱਤਰ,
ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਦੋ ਸੌ ਨੱਬੇ, ਪਚਾਨਵੇਂ, ਦੋ ਤਿੰਨ ਸੌ ਰੁਪਈਆ।
ਅੱਸੀ।
ਤਿੰਨ ਸੌ ਬੋਲਾਂਗੇ ਨੇ। ਤਿੰਨ ਸੌ ਰੁਪਈਏ ਬਾਈ ਜੀ। ਕਿਹਦੀ ਆ ਯਾਰ?
ਲੋ ਵੀ ਇਹ ਵੀ ਟਰਾਲੀ ਵੀ ਤਿੰਨ ਸੌ ਰੁਪਏ ਲੱਗੀ ਆ, ਮਗਰ ਦੋ ਟਰਾਲੀਆਂ ਹੋਰ ਰਹਿ ਗਈਆਂ।
ਬੋਲੋ ਜੀ।
ਆ ਤੇਰੇ ਤਵਾ ਲੱਗ ਜਾਂਦਾ ਸੀਗਾ।
ਉਹ ਤਾਂ ਮੈਨੂੰ ਪਤਾ ਵੀ ਤੁਸੀਂ ਰੱਖੇ ਤਾਂ ਹੀ ਆਏ ਮੈਂ।
ਕੇਵਲ।
ਤੇ ਜਿਹੜਾ ਉਹ ਮੁੰਡਾ ਕਟਿੰਗ ਦਾ ਕੰਮ ਕਰਦਾ, ਉਹਦਾ ਭਰਾ ਸੱਚ?
ਨਹੀਂ, ਮੈਂ ਕਿਹਾ ਤਾਂ ਦੂਜਾ ਸੀ, ਕਹਿੰਦਾ ਮੈਂ ਬੱਬੂ ਆ। ਕਿਹਾ ਤਾਂ ਮੋਹ ਸੀਗਾ, ਇਹ ਬਾਅਦ ਚ ਦੋ ਵਜੇ ਖੜ ਜਾਂਦਾ ਸੀਗਾ।
ਖਤਰਾ ਹੈ ਨਾ ਮੇਰੇ ਕੋਲ। ਹਾਂ, ਦੂਜਾ ਦੂਜਾ।
ਹਾਂ ਬਈ ਕਰ ਸਿਆ। ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ, ਤਿੰਨ ਸੌ ਬੋਲਾਂਗੇ।
ਕੇ ਆਇਆ ਨਾ ਮੇਰੇ। ਜਿੱਧਰ ਰੱਖੇ ਉਹਨਾਂ ਨੇ ਕਰ ਲਈ।
ਪੰਜ, ਤਿੰਨ ਸੌ ਪੰਜ ਬੋਲਦਾ ਕੋਈ? ਤਿੰਨ ਸੌ ਪੰਜ ਰੁਪਏ ਬਾਈ ਆਪਣੀ।
ਕੀ ਹਾਲ ਹੈ? ਲਓ ਜੀ, ਤਿੰਨ ਸੌ ਪੰਜ ਰੁਪਏ ਲੱਗੀ ਹੈ ਤੇ ਇੱਕ ਟਰਾਲੀ ਮਗਰ ਹੋਰ ਰਹਿ ਗਈ।
ਆ ਜਾਓ, ਲੈਣੀ ਹੈ ਨਾ ਹੈਂ? ਬਾਬਾ ਜਾਏਗਾ ਤਿੰਨ ਸੌ ਰੁਪਏ, ਮਹਿੰਗੀ ਕਾਹਦੀ ਹੈ? ਤਾਂ ਤੁਸੀਂ ਆਦਾ ਪੜਤਾ ਕਿਉਂ ਬਈ? ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਦਸ, ਤਿੰਨ ਸੌ ਦਸ ਬੋਲਾਂਗੇ ਨਾ?
ਕਈ ਮਸ਼ੀਨਾਂ ਬੋਲਿਆ ਨਹੀਂ ਇੱਥੇ ਜਿੱਤੀ ਜਾਣਗੇ ਹੁਣ।
ਤਿੰਨ ਸੌ ਦਸ ਰੁਪਏ ਬਾਈ ਕਿੱਧਰ ਗਿਆ?
ਲਓ ਜੀ, ਤਿੰਨ ਸੌ ਦਸ ਰੁਪਏ ਲੱਗੀ ਇਹ। ਤੇ ਧੰਨਵਾਦ ਸਾਰੇ ਵੀਰਾਂ ਦਾ।